ਅੱਜ ਜਿਹੜੀ ਆਪਾਂ ਖੀਰ ਬਣਾਵਾਂਗੇ, ਉਹ ਇੰਨੀ ਜ਼ਿਆਦਾ ਕਰੀਮੀ ਤੇ ਟੇਸਟੀ ਬਣ ਕੇ ਤਿਆਰ ਹੋਵੇਗੀ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣੇਗੀ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਦੁੱਧ ਨੂੰ ਰੱਖ ਲਿਆ, ਦੁੱਧ ਨੂੰ ਬੋਇਲ ਆਉਣ ਲਈ ਰੱਖ ਲਿਆ ਹੈ। ਹੁਣ ਇੱਥੇ ਚਾਵਲ ਲਵਾਂਗੇ, ਨਾਲ ਵਿੱਚ ਥੋੜ੍ਹੇ ਜਿਹੇ ਕਾਜੂ, ਬਦਾਮ ਤੇ ਪੰਜ ਇਲਾਇਚੀਆਂ ਹਰੀਆਂ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਦਰਦਰਾ ਜਿਹਾ ਇਹਨਾਂ ਨੂੰ ਆਪਾਂ ਪੀਸਣਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਦਰਦਰਾ ਜਿਹਾ ਪੀਸਿਆ ਹੈ। ਇੱਥੇ ਆਪਣੇ ਦੁੱਧ ਨੂੰ ਬੋਇਲ ਆ ਚੁੱਕਾ ਹੈ। ਹੁਣ ਇਸ ਦੇ ਵਿੱਚ ਇਹ ਸਾਰਾ ਮਿਕਸਚਰ ਆਪਾਂ ਪਾ ਦੇਵਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ ਜਦੋਂ ਤੱਕ ਇਹ ਥਿਕ ਨਹੀਂ ਹੋ ਜਾਂਦੀ। ਬਹੁਤ ਜਲਦੀ ਚਾਵਲ ਜਿਹੜੇ ਹਨ ਉਹ ਪੱਕ ਜਾਂਦੇ ਹਨ ਤੇ ਇਹ ਖੀਰ ਆਪਾਂ ਲੋ ਫਲੇਮ ਦੇ ਉੱਪਰ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਦੇਖੋ ਆਪਣੀ ਖੀਰ ਕਿੰਨੀ ਵਧੀਆ ਬੋਇਲ ਹੋ ਰਹੀ ਹੈ। ਹੁਣ ਆਪਣੀ ਖੀਰ ਕਾਫੀ ਹੱਦ ਤੱਕ ਬੋਇਲ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਇਸ ਨੂੰ ਕਰੀਮੀ ਟੈਕਸਚਰ ਦੇਣ ਦੇ ਲਈ ਮਿਲਕ ਪਾਊਡਰ ਐਡ ਕਰਾਂਗੇ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੀਮੀ ਬਣ ਕੇ ਤਿਆਰ ਹੋਵੇਗੀ। ਹੁਣ ਆਪਣੀ ਖੀਰ ਆਪਾਂ ਲੋ ਫਲੇਮ ਦੇ ਉੱਪਰ ਰੱਖ ਲਈ ਹੈ। ਦੂਸਰੀ ਸਾਈਡ ਤੇ ਆਪਾਂ ਕੜਾਹੀ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਖੰਡ ਐਡ ਕਰ ਦੇਵਾਂਗੇ। ਖੰਡ ਨੂੰ ਆਪਾਂ ਕੈਰੇਮਲਾਈਜ਼ ਕਰਕੇ ਪਾਵਾਂਗੇ। ਪਹਿਲਾਂ ਇਸ ਨੂੰ ਆਪਾਂ ਬਿਲਕੁਲ ਨਹੀਂ ਹਿਲਾਉਣਾ, ਜਦੋਂ ਥੋੜ੍ਹੀ ਜਿਹੀ ਮੈਲਟ ਹੋ ਗਈ ਤਾਂ ਫਿਰ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹਿਲਾ ਲਵਾਂਗੇ। ਖੰਡ ਆਪਣੀ ਕੈਰੇਮਲਾਈਜ਼ ਹੋ ਗਈ ਹੈ, ਖੀਰ ਵੀ ਆਪਣੀ ਕਾਫੀ ਬਣ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਇਸ ਨੂੰ ਮਿਕਸ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ। ਦੇਖੋ, ਤੁਸੀਂ ਕਲਰ ਦੇਖ ਸਕਦੇ ਹੋ, ਇੰਨਾ ਜ਼ਿਆਦਾ ਵਧੀਆ, ਜਿਸ ਤਰ੍ਹਾਂ ਆਪਾਂ ਰੈਸਟੋਰੈਂਟ ਦੇ ਵਿੱਚੋਂ ਖਾਂਦੇ ਹਾਂ ਜਾਂ ਆਪਾਂ ਵੇਰਕਾ ਵਾਲੀ ਖੀਰ ਖਾਂਦੇ ਹਾਂ, ਉਹ ਇਸ ਦਾ ਟੇਸਟ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰੋ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਦੇਖੋ ਆਪਣੀ ਠੰਡੀ ਹੋ ਕੇ ਖੀਰ ਕਿੰਨੀ ਜ਼ਿਆਦਾ ਥਿਕ ਤੇ ਕਰੀਮੀ ਬਣ ਚੁੱਕੀ ਹੈ। ਹੁਣ ਆਪਾਂ ਗਾਰਨਿਸ਼ ਕਰਾਂਗੇ ਡਰਾਈ ਫਰੂਟ ਦੇ ਨਾਲ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Thanks for watching.